ਤਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 6-700 ਰੁਪਏ ਦਾ ਆਪਣਾ ਜਿਹੜਾ ਆਉਂਦਾ ਹੀ ਆ ਇਹ ਚੈਰਾ ਡੋਰ ਕਹਿੰਦੇ ਨੇ ਜੀ ਇਹ ਲੈ ਕੇ ਆਏ ਉਹ ਆਪਣੇ ਤਿੰਨ ਮੰਜ਼ਲੀ ਕੋਠੀਆ ਗਲੀ ਵਿੱਚ ਦੀ ਗਿਆ ਬੱਚਾ ਉਹ ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ ਅੰਜਲਾ ਜੀ ਤਿੰਨ ਪੋਰਚਣ ਬਣਾਏ ਹੋਏ ਨੇ ਉਹ ਜਿਹੜਾ ਉੱਪਰਲੀ ਮੰਜ਼ਲਾ ਜੀ ਉੱਥੋਂ ਬੱਚਾ ਕਿਵੇਂ ਡਿਗਿਆ ਕਿਵੇਂ ਨਾ ਉਹ ਰਬ ਉਹ ਤਾਂ ਕਲੀਅਰ ਨਹੀਂ ਉਹ ਸਾਨੂੰ ਐ ਲੱਗ ਰਿਹਾ ਹਾਂ ਵੀ ਉਹ ਪਹਿਲਾਂ ਵਾਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਡਿੱਗ ਗਏ ਨੇ ਜੀ ਉਹ ਚਾਹੇ ਡਰ ਕੇ ਵਾਕੇ ਜੀ ਚਾਹੇ ਡਰ ਕੇ ਵਾਕੇ ਚਾਹੇ ਪਹਿਲਾਂ ਵਾਰ ਇਹ ਬੱਚਾ ਕੰਨਾ ਰਹਿ ਗਿਆ ਉਸ ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ ਇਹ ਬੱਚਾ ਉਰੋਂ ਗਿਆ ਜੀ ਆ ਗਲੀ ਗਲੀ ਜਾ ਕੇ ਆਏ ਜਾ ਕੇ ਉਹ ਤੀਜੀ ਮੰਜ਼ਲ ਤੇ ਛੜ ਗਿਆ ਬੱਚੇ ਹੋਰ ਵੀ ਦੇ ਨਾਲ ਉਹ ਜਿਹੜਾ ਉਹ ਲਿਫਟਿੰਗ ਕਫ ਬਣਿਆ ਹੈ ਜੀ ਥੱਲੇ ਤੱਕ ਅ ਤਿੰਨ ਮੰਜ਼ਲ ਤੇ ਪਹੁੰਚ ਕੇ ਥੱਲੇ ਡੈਪਟਰ ਆਉਣ ਵਾਸਤੇ ਲਿਆਉਣ ਵਾਸਤੇ ਜੀ ਉਹਦੇ ਵਿੱਚ ਡਿੱਗ ਗਿਆ ਜੀ ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇੱਕ ਲੋਤਾ ਪੁੱਤਰ ਸੀਗਾ ਚੱਲ ਗਿਆ ਸਾਡੇ ਤਾਂ ਘਰੋਂ ਖੜ ਗਿਆ ਅਸੀਂ ਬੇਨਤੀ ਕਰਦੇ ਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਆ ਇਹਦੇ ਪਾਬੰਦੀ ਲਾਈ ਜਾਵੇ 12 ਸਾਲ ਦਾ 12 ਸਾਲ ਦਾ ਮੁੰਡਾ ਟੀਗਾ ਜੀ 6ਵੀਂ ਚ ਪੜਦਾ 6ਵੀਂ ਕਲਾਸ ਚ ਪੜਦਾ ਸੀ ਹੰਡਬਾਲ ਦਾ ਵਧੀਆ ਖਿਡਿਆਰੀ ਸੀ ਹੰਡੇਬਾਲ ਦਾ ਵਧੀਆ ਖਿਡਿਆਰੀ ਸੀਗਾ ਨੂੰ ਆਈ ਕਹਿਣਾ ਜੀ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਮੇਰਾ ਘਰ ਉਜੜ ਗਿਆ ਜੀ ਸਾਡਾ ਹੋਰ ਬੱਚੇ ਦਾ ਨਾ ਇਹੀ ਪਿੰਡਾ ਜੀ ਸਾਡੇ ਚਾਚੇ ਦਾ ਮੁੰਡਾ ਇਹ ਗੁਰ ਸਾਡੇ ਸਕੇ ਚਾਚੇ ਦਾ ਮੁੰਡਾ ਧੀਆ ਨੌਜਵਾਨ ਮੁੰਡਾ ਧੀਆ 12 13 ਸਾਲ ਦੀ ਉਮਰ ਦੀ ਕੀ ਸੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ ਪਤੰਗ ਚੜਾਉਣ ਦੀ ਜਿੱਦਾਂ ਸੀ ਉਹ ਕਰਦੇ ਨੇਗੇ ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 6 700 ਰੁਪਏ ਦਾ ਆਪਣਾ ਜਿਹੜਾ ਆਉਂਦਾ ਹੈ ਇਹ ਚੈਰਾ ਡੋਰ ਕਹਿੰਦੇ ਨੇ ਜਿਹਨੂੰ ਜੀ ਇਹ ਲੈ ਕੇ ਆਏ ਉਹ ਆਪਣੇ ਤਿੰਨ ਮੰਜ਼ਲੀ ਕੋਠੀਆ ਗਲੀ ਵਿੱਚ ਦੀ ਗਿਆ ਬੱਚਾ ਉਹ ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ ਉੱਥੇ ਚੜਾ ਰਿਹਾ ਸੀ ਕਿਤੇ ਝਾੜਦਾ ਚੜਦਾ ਗਿਆ ਲਾ ਉਹਦੇ ਜਿਹੜਾ ਉਹ ਲਿਫਟਿੰਗ ਇੱਕ ਉਹ ਬਣਾ ਹੈ ਜੀ ਥੱਲੇ ਤੱਕ ਤਿੰਨ ਮੰਜ਼ਲੇ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ ਲਾਉਣ ਵਾਸਤੇ ਜੀ ਉਹਦੇ ਵਿੱਚ ਡਿੱਗ ਗਿਆ ਜੀ ਦੇਖੋ ਰੱਬ ਜਾਣਦਾ ਵੀ ਕੀ ਹੋ ਨਾ ਕੀ ਹੋਇਆਗਾ ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇੱਕ ਲੋਤਾ ਪੁੱਤਰ ਤੀਗਾ ਚੱਲ ਗਿਆ ਸਾਡਾ ਤਾਂ ਘਰ ਉਜੜ ਗਿਆ ਅਸੀਂ ਬੇਨਤੀ ਕਰਦੇ ਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ ਇਥੇ ਪਾਬੰਦੀ ਲਾਈ ਜਾਵੇ ਬਹੁਤ ਬੱਚੇ ਤੇ ਧੱਕਾ ਕਰਦੇ ਨੇ ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ ਇਹ ਜਿਹੜੀ ਚਾਇਨਾ ਡੋਰ ਹੈਗੀ ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਆਂ ਸ਼ਹਿਰਾਂ ਦੇ ਵਿੱਚ ਬਹੁਤ ਲੋਕਾਂ ਦੇ ਗੱਲ ਵੱਡ ਰਹੀ ਹੈਗੀ ਸਾਡੇ ਜਾਨਵਰ ਨੇ ਪੰਛੀ ਨੇਗੇ ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ ਉਹ ਪੰਛੀਆਂ ਦੇ ਲਈ ਬਹੁਤ ਵੱਡਾ ਹੈ ਇੱਕ ਜਦੋਂ ਪਤੰਗ ਉਡਾ ਰਿਹਾ ਸੀ ਕਿ ਬੱਚਾ ਕੱਲ੍ਹਾ ਸੀ ਉਹ ਨਾ ਜੀ ਬੱਚੇ ਹੋਰ ਵੀ ਸੀਗੇ ਨਾਲ ਬੱਚੇ ਦੋ ਨਾਲ ਹੋਰ ਸੀਗੇ ਜੀ ਦੋ ਬੱਚੇ ਹੋਰ ਸੀਗੇ ਜਦੋਂ ਬੱਚਾ ਗਿਰ ਗਿਆ ਜੀ ਉਹ ਬੱਚੇ ਉਹ ਡਰ ਗਏ ਉਹ ਭੱਜ ਗਏ ਉਹ ਬੱਚਾ ਦੋ ਨਾਲ ਹੋਰ ਸੀਗੇ ਜਦੋਂ ਬੱਚਾ ਗਿਰ ਗਿਆ ਉਹਨਾਂ ਨੇ ਰੌਲਾ ਨਹੀਂ ਪਾਇਆ ਉਹ ਤਾਂ ਕਲੀਅਰ ਨਹੀਂ ਉਹ ਸਾਨੂੰ ਐ ਲੱਗ ਰਹੇ ਹਾਂ ਪਹਿਲਾਂ ਵਾਰਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਦੇ ਗਏ ਨੇ ਗਏ ਉਹ ਚਾਹੇ ਡਰ ਕੇ ਵਾਗੇ ਜੀ ਚਾਹੇ ਡਰ ਕੇ ਵਾਗੇ ਚਾਹੇ ਪਹਿਲਾਂ ਵਾਰ ਇਹ ਬੱਚਾ ਇਕੱਲਾ ਰਹਿ ਗਿਆ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਕਰਾਂ ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ ਚਾ ਬੱਚਾ ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ ਬੱਚਾ ਬੋਲਦਾ ਸੀਗਾ ਬੱਚਾ ਉਦੋਂ ਬੋਲਦਾ ਸੀਗਾ ਅਸੀਂ ਲੈ ਕੇ ਗਏ ਅਸੀਂ ਸੰਗਰੂਰ ਲੈ ਕੇ ਗਏ ਸੀ ਜੀ ਸੰਗਰੂਰ ਅ ਤੇ ਉਥੋਂ ਉਹਨਾਂ ਨੇ ਸਾਡਾ ਥੋੜਾ ਮੋਟਾ ਐਕਸ-ਰੇ ਵਗੈਰਾ ਕੀਤੇ ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਈ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ ਪਹਿਲੇ ਪੂਰਾ ਹੋ ਗਿਆ ਜੀ ਕੀ ਨਾਮ ਹੈ ਜੀ ਕੁਲਦੀਪ ਸਿੰਘ ਆ ਜੀ ਤੁਸੀਂ ਕੀ ਹੋਇਆ ਸੀ ਤੇ ਕਿਸ ਤਰ੍ਹਾਂ ਘਟਨਾ ਘਟੀਦਾ ਜੀ ਘਟੀ ਜੀ ਬੱਚਾ ਉਹ ਤੀਜੀ ਮੰਜ਼ਲ ਕੋਠੀ ਆ ਜੀ ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ ਇਹ ਬੱਚਾ ਔਰੋਂ ਗਿਆ ਜੀ ਆ ਗਲੀ ਗਲੀ ਜਾ ਕੇ ਆਏ ਜਾਂ ਕੇ ਉਹ ਤੀਜੀ ਮੰਜ਼ਲ ਤੇ ਚੜ ਗਿਆ ਬੱਚੇ ਹੋਰ ਵੀ ਦੇ ਨਾਲ ਪਤੰਗ ਚਾੜਦੇ ਚਾੜਦੇ ਜੀ ਉਹ ਜਿਹੜੀ ਲਿਫਟ ਵਾਲਾ ਪੋਰਚਨ ਬਣਾਇਆ ਹੈ ਜੀ ਲਿਫਟ ਵਾਸਤੇ ਉਹ ਤਿੰਨ ਮੰਜ਼ਲ ਹੈ ਜੀ ਤਿੰਨ ਪੋਰਚਨ ਬਣਾਏ ਹੋਏ ਨੇ ਉਹ ਜਿਹੜਾ ਉੱਪਰਲੀ ਮੰਜ਼ਲ ਹੈ ਜੀ ਉੱਥੋਂ ਬੱਚਾ ਕਿਵੇਂ ਡਿਗਿਆ ਕਿਵੇਂ ਨਾ ਉਹ ਰੱਬ ਜਾਣਦਾ ਪਰ ਹੋਇਆ ਇਹ ਸਾਰੀ ਜਿਹੜੀ ਦੁਰਘਟਨਾ ਹੋਈ ਜੇ ਪਤੰਗ ਦੇ ਕਾਰਨ ਹੀ ਹੋਈ ਹੈ ਜਿਹੜੀ ਚਾਈਨਾ ਮੇਰੇ ਡੋਰ ਹੈ ਜੀ ਇਹ ਬੱਚੇ ਪਤੰਗ ਚਾੜਦੇ ਨੇ ਸਾਡਾ ਘਰ ਪਟਿਆ ਗਿਆ ਜੀ ਮੈਂ ਤਾਂ ਐ ਸਰਕਾਰਾਂ ਤੱਕ ਇਹੀ ਕਹਿਣਾ ਜੀ ਵੀ ਹੋਰ ਦਾ ਨਾ ਪਟਿਆ ਜਾਵੇ ਸਰਕਾਰ ਕਾਨੂੰਨ ਬਣਾਉਂਦੀ ਜੂਰਾ ਪਰ ਕੋਈ ਐਕਸ਼ਨ ਨਹੀਂ ਲੈਂਦੀ ਕੱਲਾ ਮੁੰਡਾ ਦੀ ਕੱਲਾ ਬੱਚਾ ਤੀਗਾ ਜੀ ਮੁੰਡਾ ਹੈਗਾ ਤੀ ਜੀ ਆਪਣਾ 12 ਕ ਸਾਲ ਦਾ 12 ਕ ਸਾਲ ਦਾ ਮੁੰਡਾ ਤੀਗਾ ਜੀ 6ਵੀਂ ਚ ਪੜਦਾ 6ਵੀਂ ਕਲਾਸ ਚ ਪੜਦਾ ਸੀ ਹੈਂਡਬਾਲ ਦਾ ਵਧੀਆ ਖਿਡਿਆਰੀ ਸੀ ਹੈਂਡਬਾਲ ਦਾ ਵਧੀਆ ਖਿਡਿਆਰੀ ਤੀਗਾ ਕੋਈ ਆਣੀ ਨਹੀਂ ਤੀ ਵੀ ਮੁੰਡਾ ਇੰਨਾ ਇੰਨਾ ਚੁਸਤ ਚਲਾਕ ਮੁੰਡ ਬੱਚਾ ਬਸ ਮੈਂ ਪਤੰਗ ਚਾੜਨਾ ਤੰਗ ਪਿਛਲੀ ਵਾਰੀ ਵੀ ਜਿੱਦ ਕਰੀਆ ਇਹਨੂੰ ਚਾੜਨਾ ਨਹੀਂ ਆਉਂਦਾ ਸੀਗਾ ਪਿਛਲੀ ਵਾਰੀ ਪਰ ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ ਬੱਚੇ ਕਿਵੇਂ ਚੜ੍ਹਨਗੇ ਪਹਿਲਾਂ ਹੀ ਦੱਸੋ ਕੀ ਕਹਿਣਾ ਚਾਹਣ ਉਹਨਾਂ ਬੱਚਿਆਂ ਨੂੰ ਤੇ ਮਾਪੇ ਮਾਪਿਆਂ ਨੂੰ ਅਸੀਂ ਕਹਿਣਾ ਜੀ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਮੇਰਾ ਘਰ ਉਜੜ ਗਿਆ ਜੀ ਸਾਡਾ ਵੀ ਹੋਰ ਬੱਚੇ ਦਾ ਨਾ ਜਿਹੜੇ ਦਸੰਤ ਤੱਕ ਬਈ ਤੇ ਪਵੰਦੀ ਵੀ ਹੋਰ ਕਿਸੇ ਦਾ ਘਰ ਇਹ ਇਹਨਾਂ ਇਹਨਾਂ ਤੇ ਜਨਨ ਖਬਰ ਲਾ ਦੋਂਗੇ ਤੁਸੀਂ ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਹੈ ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ ਖਬਰ ਸੁਣ ਲਈ ਗਾਹਾਂ ਨਗਾਤੀ ਪਰ ਕੋਈ ਇਹ ਤਾਂ ਐਕਸ਼ਨ ਕੋਈ ਨਹੀਂ ਹੁੰਦਾ ਅਸੀਂ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਆਂ ਭਗਵੰਤ ਮਾਨ ਸਾਹਿਬ ਤੁਸੀਂ ਪਿੰਡੂ ਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਜੁਣੇ ਲੋਕਾਂ ਨੇ ਸੋ ਉਹਨੂੰ ਪਿੰਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਕਿਸੇ ਦੇ ਡੈਡੀ ਨੂੰ ਆਪਦੇ ਪੁੱਤ ਨੂੰ ਅਗਣੀ ਦੇਣੀ ਪਈ ਜੇ ਉਹਦੇ ਕੀ ਬੀਤਦੀ ਆ ਐ ਤੁਸੀਂ ਆਏ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ ਸਾਡਾ ਘਰ ਉਜੜ ਗਿਆ ਵੀ ਹੋਰ ਤਾਂ ਕਿਸੇ ਨਾਲ ਜਿਹੜੇ ਅਸੀਂ ਇਹ ਨਾਲ ਦੇ ਨਾਲ ਦੇਖੋ ਚਾਈਨਾ ਡੋਰ ਦੇ ਨਾਲ ਆ ਪਤੰਗ ਚਾੜਨ ਦੇ ਲਾਲ ਚ ਆਪੀ ਲਿਆ ਕੇ ਦਿੱਤੀ